ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਸੰਗਤ ਦੇ ਵਿੱਚ ਯਮਰਾਜ ਬਾਰੇ ਆਡੀਓ ਬਣਾਉਣ ਦੇ ਲਈ ਵਿਚਾਰ ਹੋਈ ਜੀ। ਸਭ ਦੇ ਜਿਸ ਤਰ੍ਹਾਂ ਸਾਡੇ ਆਪਣੇ ਆਪਣੇ, ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਜਦੋਂ ਅਸੀਂ ਸਾਰੇ ਇੱਕ ਅੰਗ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪੜ੍ਹਨ ਲਈ ਦਿੱਤਾ ਜਾਵੇ, ਸਾਡੇ ਮਨ ਵਿੱਚ ਉਹਦੇ ਵਿੱਚੋਂ ਜਿਹੜੀ ਜਿਹੜੀ ਬਾਣੀ ਜਿਸ ਜਿਸ ਹਿਰਦੇ ਨੂੰ ਖਿੱਚਦੀ ਹੈ, ਧਿਆਨ ਲਵਾਉਂਦੀ ਹੈ, ਕਿ ਮਤਲਬ ਉਹਦੇ ਵੱਲ ਧਿਆਨ ਜਾਂਦਾ ਹੈ ਜੀਵ ਦਾ। ਇਹ ਸਾਡੇ ਹਰ ਇੱਕ ਦੇ ਆਪਣੇ ਆਪਣੇ ਕਰਮਾਂ ਦੇ ਅਨੁਸਾਰ ਕਿਸੇ ਦਾ ਕਿਸੇ, ਜਿਸ ਤਰ੍ਹਾਂ ਕਹਿੰਦੇ ਨੇ ਕਿ ਮਜ਼ਮੂਨ ਵੱਲ ਜਾਂਦਾ, ਕਿਸੇ ਦਾ ਕਿਸੇ ਮਜ਼ਮੂਨ ਵੱਲ ਜਾਂਦਾ। ਕੁਦਰਤ ਵੱਲੋਂ ਪਰਮੇਸ਼ਰ ਜੀ ਨੇ ਕਦੇ ਇਸ ਪਾਸੇ ਧਿਆਨ ਨਹੀਂ ਸੀ ਲਿਆਂਦਾ ਜਮਰਾਜ ਬਾਰੇ ਜਾਂ ਕਿਸੇ ਬਾਰੇ। ਪਰ ਹੁਣ ਖੈਰ ਜਦੋਂ ਆਪਣੇ ਇਹਦੇ ਬਾਰੇ ਵਿਚਾਰ ਦੀ ਮੰਗ ਹੈ ਤਾਂ ਆਪਾਂ ਇਸ ਬਾਰੇ ਗੱਲ ਕਰਦੇ ਹਾਂ ਜੀ, ਕਿਉਂਕਿ ਇਹ ਵੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ ਕਿ ਸਾਡੇ ਕਰਮ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਇਹ ਸਭ ਤੋਂ ਵੱਡਾ ਹਿੱਸਾ ਹੈ। ਯਮਰਾਜ ਬਾਰੇ ਜੋ ਪਰਮੇਸ਼ਰ ਜੀ ਦਾਸੀ ਨੂੰ ਸਮਝ ਪਾ ਰਹੇ ਨੇ, ਉਹ ਇਹ ਹੈ ਕਿ ਜਿਸ ਜੀਵ ਦੇ ਕਰਮ ਮਾੜੇ ਨੇ, ਜਿਸ ਜੀਵ ਨੇ ਆਪਣੇ ਜੀਵਨ ਵਿੱਚ ਕਦੇ ਸਤਸੰਗ ਨਹੀਂ ਕੀਤਾ, ਉਸ ਪਰਮੇਸ਼ਰ ਦਾ ਨਾਮ ਨਹੀਂ ਲਿਆ, ਉਸ ਪਰਮੇਸ਼ਰ ਨੂੰ ਮੰਨਿਆ ਨਹੀਂ ਹੈ, ਉਸ ਨੇ ਕਦੇ ਸੋਚਿਆ ਨਹੀਂ ਕੰਮ ਕਰਨ ਤੋਂ ਪਹਿਲਾਂ ਕਿ ਇਹਦਾ ਕੀ ਨਤੀਜਾ ਹੋਊਗਾ, ਉਹ ਫਿਰ ਜਮ ਦੇ ਵੱਸ ਪੈਂਦਾ। ਤਾਂ ਹੀ ਭਗਤ ਰਵਿਦਾਸ ਜੀ ਕਹਿੰਦੇ ਨੇ, ਮੋਹਿ ਜਮ ਡੰਡ ਨਾ ਲੱਗਈ, ਤਜੀ ਲੈ ਸਰਬ ਜੰਜਾਲ। ਕਹਿੰਦੇ ਸਾਰੇ ਜੰਜਾਲ ਕਹਿੰਦੇ ਜਿਹੜੇ ਇਸ ਦੁਨੀਆ ਦੇ ਉਹ ਖਤਮ ਹੋ ਗਏ ਨੇ ਮੇਰੇ ਲਈ। ਹੁਣ ਮੈਨੂੰ ਕਹਿੰਦੇ ਜਮ ਦੇ ਡੰਡੇ ਦਾ ਡਰ ਨਹੀਂ ਰਿਹਾ ਹੈ। ਜਮ ਦੇ ਡੰਡੇ ਦਾ ਡਰ ਤੇ ਉਹਨੂੰ ਆ ਨਾ ਜਿਹਨੇ ਮਾੜੇ ਕੰਮ ਕੀਤੇ ਨੇ। ਰਵਿਦਾਸ ਜਪੈ RAM ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਇਹ ਹੈ ਜਿਹਨੇ ਪਰਮੇਸ਼ਰ ਦਾ ਨਾਮ ਜਪਿਆ, ਜਿਹਦੇ ਕਰਮ ਮਾੜੇ ਨਹੀਂ ਰਹੇ, ਉਹਦਾ ਜਮ ਦੇ ਨਾਲ ਵਾਹ ਪੈਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਸ ਦੇ ਕਰਮ ਮਾੜੇ ਨੇ, ਪੂਰਬਲੇ ਕਰਮਾਂ ਦੇ ਅਨੁਸਾਰ ਚੱਲਿਆ ਆ ਰਿਹਾ। ਰਹਿਮਤ ਹੋਈ ਇਸ ਜਨਮ ਦੇ ਵਿੱਚ, ਨਾਮ ਜਪ ਲਿਆ, ਦੁਨੀਆ ਦੇ ਜੰਜਾਲਾਂ ਤੋਂ ਛੁੱਟ ਗਿਆ, ਫਿਰ ਜਮ ਨਾਲ ਕੋਈ ਵਾਹ ਨਹੀਂ ਪੈਂਦਾ। ਉਹ ਹੈ ਜਮ ਰਾਜ ਦੇ ਵਸ ਪੈਣਾ, ਜਦੋਂ ਜੀਵ ਨੇ ਉਹਦਾ ਨਾਮ ਨਹੀਂ ਜਪਿਆ, ਕਰਮ ਮਾੜੇ ਰਹੇ। ਸਿੱਧੀ ਗੱਲ ਹੈ ਜੀ, ਜਮ ਦੇ ਵਸ ਪੈਣਾ ਹੈ। ਕਈ ਦਫਾ ਮਿਥਿਹਾਸ ਵਿੱਚੋਂ ਕਈ ਕਹਾਣੀਆਂ ਜਾਂ ਸਾਖੀਆਂ ਬਣੀਆਂ ਹੋਣਗੀਆਂ ਸ਼ਾਇਦ, ਪਰ ਦਾਸੀ ਨੇ ਬਹੁਤਾ ਕਦੇ ਇੰਨਾ ਸਾਖੀਆਂ ਜਾਂ ਛੋਟੇ ਹੁੰਦਿਆਂ ਤੋਂ ਸੁਣਦੇ ਆਏ ਹਾਂ, ਪਰ ਜਿੱਦਾਂ ਹੁਣ ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਪਰਮੇਸ਼ਰ ਜੀ ਨੇ ਕਰਨ ਲਾ ਦਿੱਤਾ, ਥੋੜ੍ਹੀ ਸਮਝ ਲੱਗਣ ਲੱਗ ਗਈ ਕਿ ਪਾਠ ਨੂੰ ਕਿਵੇਂ ਸਮਝ ਸਮਝ ਕੇ ਅੱਗੇ ਚੱਲਣਾ, ਤਾਂ ਹੁਣ ਸਾਖੀਆਂ ਵਗੈਰਾ ਘੱਟ ਹੀ ਸੁਣੀਆਂ ਨੇ ਜਾਂ ਪੜ੍ਹੀਆਂ ਨੇ। ਹੁਣ ਜੋ ਗੁਰੂ ਪਾਤਸ਼ਾਹ ਕਹਿ ਰਹੇ ਨੇ ਉਸ 'ਤੇ ਮਨ ਜ਼ਿਆਦਾ ਮੰਨਦਾ ਹੈ। ਗੁਰੂ ਪਾਤਸ਼ਾਹ ਨੇ ਕਿਹਾ ਕਿ ਜਿਹੜਾ ਉਹਦਾ ਨਾਮ ਲੈਂਦਾ ਉਹ ਜਮ ਦੇ ਵੱਸ ਨਹੀਂ ਪੈਂਦਾ। ਜਮ ਉਹ ਆ ਜਿੱਥੇ ਆਪਾਂ ਕਹਿੰਦੇ ਨੇ ਵੀ ਨਰਕ ਆ, ਇਹ ਸਿੱਧੀ ਗੱਲ ਜਮ ਆ, ਜਮਰਾਜ। ਕੋਈ ਜੱਜੇ ਨਾਲ ਵੀ ਲਿਖਦੇ ਨੇ ਜਮਰਾਜ, ਕੋਈ ਯਈਏ ਨਾਲ ਵੀ ਲਿਖਦੇ ਨੇ, ਉਹੀ ਜਮਰਾਜ ਹੈ। ਹਾਂਜੀ, ਅੱਗੇ ਸੰਗਤ ਜੀ ਫਿਰ ਅਗਲੀ ਆਡੀਓ ਦੇ ਵਿੱਚ ਜਿਸ ਤਰ੍ਹਾਂ ਵੀ ਵਿਚਾਰ ਸੰਗਤ ਵਿੱਚੋਂ ਹੋਏਗੀ, ਹੋ ਸਕਦਾ ਛੇਤੀ ਵੀ ਕਰ ਹੋ ਜਾਏ, ਹੋ ਸਕਦਾ ਥੋੜ੍ਹੀ ਦੇਰੀ ਨਾਲ ਵੀ ਕਰ ਹੋ ਜਾਏ, ਜਿਸ ਜਿਸ ਤਰ੍ਹਾਂ ਵੀ ਪਰਮੇਸ਼ਰ ਜੀ ਵਕਤ ਦਿੰਦੇ ਨੇ, ਕੁਛ ਵਕਤ ਉਹਦੇ ਲਈ ਵੀ ਕੱਢਣਾ ਹੁੰਦਾ ਜਿਹਨੇ ਸਾਰਾ ਕੁਛ ਇਹ ਬਣਾਇਆ, ਜਿਹਨੇ ਆਪਣੀ ਪ੍ਰੀਤ ਲਾਈ ਆ। ਫਿਰ ਇਸ ਤਰ੍ਹਾਂ ਜਿਵੇਂ ਜਿਵੇਂ ਵਕਤ ਹੁੰਦਾ ਆਪਾਂ ਕਰੀ ਚੱਲਾਂਗੇ ਜੀ। ਹਾਂਜੀ ਸੰਗਤ ਜੀ, ਜੋ ਪਰਮੇਸ਼ਰ ਜੀ ਨੇ ਸਮਝ ਦਿੱਤੀ ਆ, ਕਰਮ ਮਾੜੇ ਨੇ, ਉਹਦਾ ਨਾਮ ਨਹੀਂ ਲਿਆ, ਕੁਛ ਪੁੱਛ ਗਿੱਛ ਨਹੀਂ, ਸਿੱਧਾ ਯਮ ਦੇ ਵਾਸ ਆ, ਯਮਰਾਜ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।